ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਹਨਤਾਂ ਜਾਰੀ ਆ, ਆਜੋ ਤੁਹਾਨੂੰ ਕੋਈ ਨਵੀਂ ਚੀਜ਼ ਵਿਖਾਈਏ। ਇਹ ਸਾਡੇ ਡਿਜ਼ਾਈਨਰ ਮੈਮ ਡਿਜ਼ਾਈਨ ਕਰ ਰਹੇ ਨੇ, ਹਨਾ ਜੀ? ਇਹ ਨਾ ਜਿਹੜਾ ਪਲੇਨ ਸਟੱਫ ਆ, ਆਹ ਵਾਲਾ ਤਾਂ ਪਲੇਨ ਸਟੱਫ ਆ, ਅੱਗੇ ਹੋ ਜਾਓ ਕੈਮਰਾਮੈਨ। ਇਹ ਵਾਲਾ ਪਲੇਨ ਸਟੱਫ ਆ, ਇਹ ਵਾਲਾ ਜਿਹੜਾ ਚੈੱਕ ਵਾਲਾ ਸਟੱਫ ਆ, ਇਹਦਾ ਇਹਦੇ ਤੇ ਪੈਚ ਲੱਗ ਕੇ ਪਲੱਸ ਉੱਤੇ ਵਰਕ ਹੋਣਾ। ਜਦੋਂ ਬਣੀ ਹੋਈ ਚੀਜ਼ ਹੋਊਗੀ ਫਿਰ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਲਾ ਦੇ ਜ਼ੋਰ ਸਾਰਾ ਵੀ ਬਣ ਕੇ ਕਿਹੋ ਜਿਹਾ ਬਣਦਾ। ਤੇ ਫਿਲਹਾਲ ਇਹਦੀ ਡਿਜ਼ਾਈਨਿੰਗ ਹੋ ਰਹੀ ਹੈ ਤੇ ਮਿਹਨਤਾਂ ਜਾਰੀ ਨੇ। ਇੱਕ ਸਿਮਰ, ਮੈਨੂੰ ਐਂ ਦੱਸੀ, ਕਾਫੀ ਲੋਕਾਂ ਦੇ ਮੈਸੇਜ ਆ ਰਹੇ ਨੇ ਕਿ ਜਿਹੜਾ ਤੁਹਾਡੇ ਪੱਚੀ ਤਰੀਕ ਵਾਲਾ ਇਵੈਂਟ ਹੈ, ਐਗਜੀਬਿਸ਼ਨ ਆ, ਕਹਿੰਦੇ ਵੀ ਉਹਨੂੰ ਤੁਸੀਂ ਆਨਲਾਈਨ ਵੀ ਦਿਖਾਓਗੇ ਦੀਦੀ, ਵੀ ਕਿਉਂਕਿ ਜਿਹੜੇ ਬਹੁਤ ਦੂਰ ਤੋਂ ਲੋਕ ਆ ਨਹੀਂ ਸਕਦੇ, ਪਰ ਸਾਨੂੰ ਦਿਲਚਸਪੀ ਆ ਕਿ ਅਸੀਂ ਵੇਖੀਏ, ਫਿਰ ਆਪਾਂ ਉਹ ਕੁਝ ਕਰਾਂਗੇ ਆਨਲਾਈਨ ਵਾਲਾ?
ਹੂੰ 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 ਆਨਲਾਈਨ ਜੇ ਪੋਸੀਬਲ ਹੋਇਆ ਤਾਂ, ਤੇ
ਜੇ ਹਾਂ, ਜੇ ਪੋਸੀਬਲ ਹੋਇਆ, ਜੇ ਸਾਨੂੰ ਕੋਈ ਲਾਈਵ ਵਾਲਾ ਕਿਸੇ ਪੇਜ ਵਾਲਾ ਮਿਲਦਾ, ਆਪਾਂ ਤੁਹਾਨੂੰ ਉਹਦੀ ਡਿਟੇਲ ਦੇਵਾਂਗੇ, ਜਾਂ ਮੇਰੇ ਫੇਸਬੁੱਕ ਪੇਜ ਤੋਂ ਲਾਈਵ ਹੋ ਸਕਦੇ ਆ, ਮੇਰੇ ਇੰਸਟਾਗ੍ਰਾਮ ਤੋਂ ਘੰਟਾ ਲਾਈਵ ਹੋ ਕੇ ਤੁਹਾਨੂੰ ਦਿਖਾ ਸਕਦੇ ਆ। ਜਿੱਦਾਂ ਵੀ ਪੋਸੀਬਲ ਹੋਇਆ ਆਪਾਂ ਉਦਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਵਾਅਦਾ ਨਹੀਂ ਕਰਦੇ।
ਕਿਉਂਕਿ ਇਵੈਂਟ ਇਵੈਂਟ ਜ਼ਿਆਦਾ ਵੱਡਾ ਹੈ ਤਾਂ ਉਹਦੇ ਵਿੱਚ ਰਿਸਪੌਂਸਿਬਿਲਟੀਆਂ ਨੇ ਆਪਣੀਆਂ, ਤਾਂ ਆਪਾਂ ਉਹਨੂੰ ਇੰਨਾ ਮੇਰੇ ਅਕੋਰਡਿੰਗ ਬਾਹਲਾ ਕਵਰ ਅਪ ਨਹੀਂ ਕਰ ਸਕਦੇ ਉਹਨੂੰ।
ਹੂੰ ਹਾਂ ਵੀ ਹਾਂ, ਕਿਉਂਕਿ ਉਦੋਂ ਤਾਂ ਤੁਹਾਨੂੰ ਪਤਾ ਹੀ ਆ ਵੀ ਭੂਤਨੀ ਭੁੱਲੀ ਰਹਿੰਦੀ ਹੈ ਜਦੋਂ ਐਡਾ ਵੱਡਾ ਇਵੈਂਟ ਹੋਵੇ, ਹਨਾ?
ਸੀਜ਼ਰ ਲੈ ਕੇ ਆਈ ਪੁੱਤਰ।
ਤਾਂ ਮੈਨੂੰ ਲੱਗਦਾ ਨਹੀਂ ਪੋਸੀਬਲ ਹੋਊਗਾ, ਕਿਉਂਕਿ ਅਸੀਂ ਲਾਈਵ ਹੋਵਾਂਗੇ, ਕਸਟਮਰ ਅਟੈਂਡ ਕਰਾਂਗੇ, ਲੋਕਾਂ ਨੂੰ ਅਟੈਂਡ ਕਰਾਂਗੇ, ਹਨਾ, ਵੀ ਉਹ ਚੀਜ਼ਾਂ ਕਰਾਂਗੇ ਜਾਂ ਅਸੀਂ ਲਾਈਵ ਵਿਖਾਵਾਂਗੇ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਥੋੜਾ ਬਹੁਤ ਵਿਖਾਇਆ ਜਾਵੇ ਜਿੰਨਾ ਕੁ ਪੋਸੀਬਲ ਹੋਇਆ, ਕਿਉਂਕਿ ਇਹ ਸਵਾਲ ਮੈਨੂੰ ਬਹੁਤ ਜ਼ਿਆਦਾ ਆ ਰਹੇ ਸੀ। ਮਾਹੌਲ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣਾ ਹੈ, ਮਾਹੌਲ ਸੈੱਟ ਹੈ ਜੀ। ਤਾਂ ਸਾਰੇ ਜਾਣੇ ਪੱਚੀ ਤਰੀਕ ਦੀਆਂ ਤਿਆਰੀਆਂ ਰੱਖੋ ਜੀ, ਤੁਸੀਂ ਪੱਚੀ ਤਰੀਕ ਨੂੰ ਜ਼ਰੂਰ ਆਉਣਾ। ਬਾਹੀਆ ਫੋਰਟ ਹਨੂਮਾਨ ਚੌਂਕ ਕੋਲੇ ਆ ਬਠਿੰਡੇ। ਜਦੋਂ ਹਨੂਮਾਨ ਚੌਂਕ ਕੋਲੇ ਉਤਰ ਕੇ ਤੁਸੀਂ ਸਾਹਮਣੇ ਝਾਕੋਗੇ ਨਾ, ਤਾਂ ਜਿਹੜਾ ਪਹਿਲਾ ਮੋੜ ਆ ਉਹ ਬਾਹੀਆ ਫੋਰਟ ਦਾ ਹੀ ਆ, ਫੇਮਸ ਪਲੇਸ ਆ। ਜਿੱਦਾਂ ਮਰਜ਼ੀ ਤੁਸੀਂ ਆਟੋ ਤੇ ਆਓ, ਅੱਡੇ 'ਚ ਉਤਰ ਕੇ ਤੁਸੀਂ ਆਪਦੇ ਵਹੀਕਲ ਤੇ ਆਉਣੇ ਹੋ ਤਾਂ ਵੀ ਹਨੂਮਾਨ ਚੌਂਕ ਆਉਣਾ। ਬਠਿੰਡੇ ਦਾ ਹਨੂਮਾਨ ਚੌਂਕ ਫੇਮਸ ਪਲੇਸ ਆ ਇਹ ਵੀ, ਹਨਾ, ਆਪਣਾ ਮੇਨ ਚੌਂਕ ਆ, ਤਾਂ ਤੁਹਾਨੂੰ ਲੱਭਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਣੀ। ਬਾਕੀ ਤਿਆਰੀਆਂ ਰੱਖੋ ਤੁਸੀਂ ਆਪਣੀਆਂ, ਮਿਲਦੇ ਆ ਜਲਦੀ ਆਪਾਂ। ਤੇ ਹੋ ਗਿਆ ਡਿਜ਼ਾਈਨ?
ਹਾਂ, ਉਹ ਤਾਂ ਸੈਂਟਰ ਕੱਟ ਤਾਂ ਹੋ ਗਿਆ ਬਸ ਇਹਦੇ ਵਿੱਚ।
ਓਕੇ, ਹਾਂ, ਇਹਦਾ ਆਪਾਂ ਪੈਚ ਕੱਟਿਆ ਜਾ ਰਿਹਾ ਜੀ। ਇਹ ਸੂਟ ਡਿਜ਼ਾਈਨ ਕਰਨਾ ਬਹੁਤ ਸੋਹਣਾ, ਇਹਦਾ ਪੈਚ ਕੱਟਿਆ ਜਾ ਰਿਹਾ ਤੇ ਬਾਕੀ ਡਿਟੇਲ ਆਪਾਂ ਬੈਕ ਟੂ ਬੈਕ ਤੁਹਾਨੂੰ ਦਿੰਦੇ ਰਹਾਂਗੇ।
ਉਹਦਾ ਘੇਰਾ ਇੱਕੀ ਇੱਕੀ ਇੰਚ ਕਸਟਮਰ ਦਾ ਕਸਟਮਰ ਦਾ ਇੱਕੀ ਇੰਚ ਘੇਰਾ ਹੈ ਨਾ।
ਓਕੇ।